ਮਤਲਬ ਇਹਨਾਂ ਨੂੰ ਅ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਦਸ ਸਾਲਾਂ ਦੇ ਵਿੱਚ ਆਪਣਾ ਕੋਈ ਯੋਗ ਉਮੀਦਵਾਰ ਨਹੀਂ ਲੱਭੇ, ਤਾਂ ਦੂਜੀਆਂ ਪਾਰਟੀਆਂ 'ਚ ਉਮੀਦ ਉਮੀਦਵਾਰ ਪੁੱਟ-ਪੁੱਟ ਕੇ, ਉਹਨਾਂ ਦੀ ਡਿਫੈਕਸ਼ਨ ਕਰਾ ਕਰਾ ਕੇ ਇਹ ਤਿਤਲੀਆਂ ਪੇਸ਼ ਕਰ ਰਹੇ ਨੇ। ਜਲੰਧਰ ਲੋਕ ਸਭਾ ਵਿੱਚ ਯਾਦ ਰਹੇ ਕਿ ਜਦੋਂ ਜਿਮਨੀ ਚੋਣ ਹੋਈ ਸੀ, ਉਦੋਂ ਵੀ ਇਹਨਾਂ ਨੇ ਕਾਂਗਰਸ ਦੀ ਤਿਤਲੀ ਪੁੱਟੀ ਸੀ ਇੱਕ, ਤੇ ਉਸ ਨੂੰ ਸਰਕਾਰੀ ਤੰਤਰ ਦੇ ਨਾਲ ਜਿਮਨੀ ਚੋਣ ਜਿੱਤ ਗਏ ਸੀਗੇ। ਲੇਕਿਨ ਜਿਹੜੇ ਅੱਠ ਉਮੀਦਵਾਰ ਕੱਲ ਐਲਾਨੇ ਨੇ, ਇਹਨਾਂ ਵਿੱਚ ਜਿਹੜੀਆਂ ਤਿਤਲੀਆਂ ਕਾਂਗਰਸ ਦੀਆਂ ਤਾਜ਼ੀਆਂ ਪੁੱਟ ਕੇ ਲਿਆ ਕੇ ਖੜੀਆਂ ਕਰ ਲਈਆਂ। ਇੱਕ ਤਾਂ ਇਹ ਵਿਸ਼ਾ, ਜਦ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਹੁਣੇ ਹੁਣੇ ਖਬਰ ਆਈ ਆ ਕਿ ਸਾਡਾ ਇੱਕ ਇੱਕ ਤਿਤਲੀ ਹੋਰ ਪੁੱਟ ਲਈ ਕਾਂਗਰਸ, ਡਾਕਟਰ ਰਾਜਕੁਮਾਰ ਚੱਬੇਵਾਲ, ਜਿਹੜਾ ਡਿਪਟੀ ਲੀਡਰ ਪੰਜਾਬ ਵਿਧਾਨ ਸਭਾ ਚ, ਐਮਐਲਏ ਹਲਕਾ ਚੱਬੇਵਾਲ ਤੋਂ, ਉਹਨੂੰ ਅਹ, ਲਿਆਂਦਾ ਤੇ ਨਾਲ ਹੀ ਅਨਾਉਂਸ ਕਰਤਾ ਕਿ ਇਹ ਸਾਡਾ ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਉਮੀਦਵਾਰ ਹੋਵੇਗਾ। ਤਿੰਨ ਤਿਤਲੀਆਂ ਹੋ ਗਈਆਂ ਤਾਜ਼ੀਆਂ ਇਸ ਇਲੈਕਸ਼ਨ, ਚੌਥੀ ਰਿੰਕੂ। ਤਾਂ ਅੱਗੇ ਆ ਜਾਓ ਤੁਸੀਂ, ਇਹਨਾਂ ਨੇ ਇੱਕ ਕਮੇਡੀਅਨ ਜਿਹੜਾ ਕਰਮਜੀਤ ਅ, ਅਨਮੋਲ ਕਿ ਕੁਛ ਇਸ ਤਰ੍ਹਾਂ ਨਾਮ ਹੈਗਾ ਉਹਨਾਂ ਦਾ, ਉਹ ਠੀਕ ਹੈ, ਅੱਛਾ ਕਲਾਕਾਰ ਆ ਸਾਡਾ, ਕੋਈ ਗੱਲ ਨਹੀਂ ਹੈਗੀ, ਲੇਕਿਨ ਕਲਾਕਾਰਾਂ ਦੀ ਆਊਟਪੁੱਟ ਕੀ ਰਹਿ ਰਹੀ ਪੰਜਾਬ ਦੀ ਰਾਜਨੀਤੀ? ਸਨੀ ਦਿਓਲ ਨੇ ਉਹ ਹਸ਼ਰ ਕੀਤਾ ਸਾਡੇ ਪੰਜਾਬ ਦਾ, ਮਾਫ ਕਰਨਾ ਚੰਗਾ ਲੱਗਦਾ। ਭਗਵੰਤ ਮਾਨ ਦੀ ਜਿਹੜੀ ਅ, ਅ, ਜਿਹੜੀ ਉਸ ਦੀ ਇੱਕ ਅ, ਦੂਜਿਆਂ ਨੂੰ ਟਿੱਚਰਾਂ ਕਰਨ ਦੀ ਬਹੁਤ ਛੋਟੇ ਪੱਧਰ ਦੀ ਇੱਕ ਜਿੱਦਾਂ ਅ, ਗਲੀ ਲੈਵਲ ਦੀ, ਮੁਹੱਲਾ ਲੈਵਲ ਦੀ ਜਿਹੜੀ ਉਹ ਰਾਜਨੀਤੀ ਵਿਧਾਨ ਸਭਾ ਦੇ ਵਿੱਚ ਆਈ ਨਾ, ਅ, ਤਿਤਲੀਆਂ ਦਾ ਸ਼ਬਦ ਭਗਵੰਤ ਮਾਨ ਸਿੰਘ ਜੀ ਤੁਸੀਂ ਕੱਢਿਆ ਸੀਗਾ, ਹੁਣ ਢੁੱਕ ਗਿਆ ਤੁਹਾਡੇ ਉੱਤੇ। ਤਾਜੀ ਲਿਸਟ ਵਿੱਚ ਤੁਸੀਂ ਤਿੰਨ ਤਿਤਲੀਆਂ ਲੈ ਆਂਦੀਆਂ ਨੇ, ਤਿੰਨ ਹੋ ਗਈਆਂ ਤੁਹਾਡੀਆਂ, ਤੇ ਚੌਥਾ ਹੋ ਗਿਆ ਤੁਹਾਡਾ ਕਮੇਡੀਅਨ। ਔਰ ਉਹਨੂੰ ਮੈਂ Interview ਸੁਣ ਰਿਹਾ ਸੀ, ਉਹ ਕਹਿੰਦਾ ਜੀ ਮੈਂ ਆਪਣਾ ਹਲੇ ਸਾਰਾ ਕੰਮਕਾਰ ਪੋਸਟਪੋਨ ਕੀਤਾ, ਮੈਂ ਡੇਟਾਂ ਪੋਸਟਪੋਨ ਕਰਤੀ। ਇਹਦਾ ਮਤਲਬ ਕਲਾਕਾਰੀ ਨਹੀਂ ਛੱਡੇਗਾ ਨਾ ਉਹ, ਆਪਣੀ ਫਿਲਮਾਂ, ਆਪਣੇ ਗੀਤ ਸੰਗੀਤ, ਉਹਦਾ ਕਮਾਈ ਦਾ ਸਾਧਨ ਹੈਗਾ ਵਾ। ਤੋਂ ਸੇਮ ਸਿਚੁਏਸ਼ਨ ਚ ਆ ਜਾਣਗੇ। ਇੱਕ ਤਾਂ ਹੋ ਗਿਆ ਜੀ ਇਹ ਕਮੇਡੀਅਨ। ਪੰਜ ਸਿਟਿੰਗ ਸਿਟਿੰਗ ਮਿਨਿਸਟਰਸ, ਤੁਸੀਂ ਅੰਦਾਜ਼ਾ ਲਾ ਲਓ ਕਿ ਐਮਐਲਏ ਵੀ ਇਹੀ ਬੰਦੇ, ਅਹ, ਕੁਲਦੀਪ ਧਾਲੀਵਾਲ ਔਰ ਮੀਤ ਹੇਅਰ ਤੇ ਲਾਲਜੀਤ ਭੁੱਲਰ, ਐਮਐਲਏ ਵੀ ਇਹਨਾਂ ਨੂੰ ਬਣਾਇਆ ਗਿਆ, ਫਿਰ ਮਿਨਿਸਟਰ ਇਹਨਾਂ ਨੂੰ ਬਣਾਇਆ ਗਿਆ, ਤੇ ਹੁਣ ਲੋਕ ਸਭਾ ਦੇ ਵਿੱਚ ਵੀ ਇਹੀ ਉਮੀਦਵਾਰ ਹੋਣਗੇ। ਤਾਂ ਹੁਣ ਮੇਰਾ ਸਵਾਲ ਸਾਡੇ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਜਜ਼ਬਾਤੀ, ਇਮੋਸ਼ਨਲ, ਸੈਂਟੀਮੈਂਟਲ ਵੋਲੰਟੀਅਰਸ ਨਾਲ, ਕਿਉਂਕਿ ਮੈਂ ਕੰਮ ਕੀਤਾ ਨਾ ਇਹਨਾਂ ਨਾਲ, ਮੈਨੂੰ ਪਤਾ ਇਹਨਾਂ 'ਚ ਬਹੁਤ ਅੱਛੇ ਲੋਕ ਵੀ ਹੈਗੇ ਨੇ। ਇਸ- ਇਹ ਨਹੀਂ ਕਿ ਸਾਰੇ ਭੇਡਾਂ ਨੇ, ਸਾਰੇ ਸੋਸ਼ਲ ਮੀਡੀਆ ਤੇ ਆਣ ਕੇ ਲੜ ਰਹੇ ਨੇ, ਗਾਲਾਂ ਕੱਢ ਰਹੇ ਨੇ, ਉਹ ਵੀ ਵਰਗ ਹੈਗਾ ਇੱਕ, ਉਹ ਤਾਂ ਹੈਗਾ ਬਿਲਕੁਲ ਅੰਧ ਭਗਤ। ਲੇਕਿਨ ਬਹੁਤ ਸਾਰੇ ਅੱਛੇ ਜਿਨ੍ਹਾਂ ਨੇ ਆਪਣੇ ਕੰਮਕਾਰ ਛੱਡੇ, ਜਿਨ੍ਹਾਂ ਨੇ ਅਹ, ਖੇਤੀਆਂ ਛੱਡੀਆਂ, ਜਿਨ੍ਹਾਂ ਨੇ ਕਈਆਂ ਨੇ ਆਪਣੀ ਸਿਟੀਜ਼ਨਸ਼ਿਪ ਛੱਡੀ, ਪੰਜਾਬ ਚ ਆਏ, ਇਹਨਾਂ ਲਈ ਬਹੁਤ ਮਿਹਨਤ ਕੀਤੀ, ਬਸਤੇ ਚੱਕੇ, ਦਰੀਆਂ ਵਿਛਾਈਆਂ, ਪਰਚੇ ਦਰਜ ਕਰਾਏ, ਪਿੰਡ 'ਚ ਦੁਸ਼ਮਣੀ ਪਾ ਲਈ, ਉਹ ਕਿੱਥੇ ਨੇ ਤੁਸੀਂ?
ਮੈਂ ਤੁਹਾਨੂੰ ਅਪੀਲ ਕਰਨਾ ਚਾਹੁੰਦਾ ਕਿ ਤੁਹਾਡੀ ਵਾਰੀ ਕਿੱਦਣ ਆਵੇਗੀ? ਮਤਲਬ ਤਿਤਲੀਆਂ ਦੀ ਵਾਰੀ ਆਵੇਗੀ, ਰਿੰਕੂ ਦੀ, ਫਿਰ ਅ, ਅ, ਆਪਣੇ ਤੁਹਾਡੇ ਹੁਣੇ ਤਾਜੇ ਰਾਜਕੁਮਾਰ ਚੱਬੇਵਾਲ ਦੀ। ਪਹਿਲਾਂ ਤਿਤਲੀਆਂ ਦੀ ਵਾਰੀ ਆਵੇਗੀ, ਡਿਫੈਕਟਰਸ ਦੀ ਵਾਰੀ ਆਵੇਗੀ, ਤੇ ਫਿਰ ਉਸ ਤੋਂ ਬਾਅਦ ਮੰਤਰੀਆਂ ਦੀ ਆਵੇਗੀ, ਤੇ ਫਿਰ ਜਾ ਕੇ ਉਹ ਸੋਚਣਗੇ ਕੋਈ ਆਮ ਆਦਮੀ। ਹੁਣ ਆ ਆ ਜਾਓ ਪਿੱਛੇ ਕਿ ਆਮ ਆਦਮੀ ਪਾਰਟੀ ਦਾ ਆਈਡੀਓਲੋਜੀ ਕੀ ਹੈ। ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਨੇ ਜੋ ਅੰਨਾ ਹਜ਼ਾਰੇ ਮੂਵਮੈਂਟ ਚੋਂ ਪੈਦਾ ਹੋਏ, ਉੱਥੇ ਉਹਨਾਂ ਨੇ ਗੱਲ ਵਾਅਦਾ ਕੀਤਾ ਕਿ ਅਸੀਂ ਤਾਂ ਯਾਰ ਇੱਕ ਸਧਾਰਨ ਬੰਦਿਆਂ ਦੀ ਪਾਰਟੀ ਬਣ ਕੇ ਚੱਲਾਂਗੇ, ਆਮ ਜਿਹੇ ਬੰਦੇ ਲਿਆਇਆ ਕਰਾਂਗੇ, ਅਸੀਂ ਵੀਆਈਪੀ ਕਲਚਰ ਸ਼ਨ ਕਰਾਂਗੇ, ਅਸੀਂ ਗੱਡੀਆਂ ਮੋਟਰਾਂ ਨਹੀਂ ਲਵਾਂਗੇ, ਅਸੀਂ ਘਰ ਕੋਠੀਆਂ ਨਹੀਂ ਲਵਾਂਗੇ, ਅਸੀਂ ਸਿਕਿਉਰਿਟੀ ਗਾਰਡ ਨਹੀਂ ਲਵਾਂਗੇ। ਪਹਿਲਾਂ ਤਾਂ ਉਹ ਰੱਜ ਕੇ ਤੋੜਿਆ। ਅੱਜ ਅਰਵਿੰਦ ਕੇਜਰੀਵਾਲ ਕੋਲ ਦੋ Z plus securities ਹੈ, ਇੱਕ ਨੈਸ਼ਨਲ ਲੈਵਲ ਤੇ, ਇੱਕ ਪੰਜਾਬ ਦੇ ਕਮਾਂਡੋ, ਦੋ ਦੋ ਕਰੋੜ ਦੀਆਂ ਗੱਡੀਆਂ ਤੇ ਚੱਲ ਰਹੇ ਨੇ। ਔਰ ਪੰਜਾਬ ਦੇ ਵਿੱਚ ਹ- ਭਗਵੰਤ ਮਾਨ ਦੇ ਕੋਲ ਇੱਕ ਹਜ਼ਾਰ ਤੋਂ ਉੱਤੇ ਸਿਕਿਉਰਿਟੀ ਪੈਰਾਫਰਨੇਲੀਆ ਹੈ। ਉਹਦੀ ਮਾਤਾ ਜੀ ਕੋਲ ਅਲੱਗ ਨੇ, ਉਹਦੀ ਭੈਣ ਜੀ ਕੋਲ ਅਲੱਗ ਨੇ, ਉਹਦੀ ਜਿਹੜੀ ਘਰੋਂ ਹੈਗੀ ਬੀਬੀ ਡਾਕਟਰ ਗੁਰਪ੍ਰੀਤ ਕੌਰ, ਉਹਦੇ ਕੋਲ ਅਲੱਗ ਨੇ, ਤੇ ਇਹਦੇ ਕੋਲ ਇੰਨੀ ਸ਼ਾਨੋ ਸ਼ੌਕਤ ਹੈ, ਜਦੋਂ ਕਿਤੇ ਜਾਂਦੇ ਨੇ ਸਾਰਾ ਸ਼ਹਿਰ ਬੰਦ ਕਰ ਦਿੰਦੇ ਨੇ, ਕਰਫਿਊ ਲਾ ਦਿੰਦੇ ਨੇ, ਇੱਕ ਸੌ ਚੁਤਾਲੀ ਲਾ ਦਿੰਦੇ ਨੇ। ਕੱਲ ਤੁਸੀਂ ਦੇਖਿਆ ਸਾਰੇ ਅਹ, ਜਦੋਂ ਗਏ ਨੇ ਅਹ, ਕਿਸੇ ਡਿਸਟ੍ਰਿਕਟ ਹੈੱਡਕੁਆਟਰ ਦੇ ਉੱਤੇ, ਸ਼ਾਇਦ ਫਰੀਦਕੋਟ ਸੀਗਾ, ਤੇ ਸਾਡੇ ਪੱਤਰਕਾਰਾਂ ਨੇ ਜਿਹੜੇ ਆਰਗੈਨਿਕ ਮੀਡੀਆ ਉਹਨਾਂ ਨੇ ਦਿਖਾਤਾ ਸਾਰਾ ਕੁਝ। ਮਤਲਬ ਅਹ, ਰੱਜ ਕੇ ਧੱਜੀਆਂ ਉਡਾਈਆਂ ਆਪਣੇ ਹੀ ਉਸ ਵੀਆਈਪੀ ਕਲਚਰ ਦੇ ਵਾਅਦੇ ਦੀਆਂ, ਗੱਡੀਆਂ ਮੋਟਰਾਂ ਦੀਆਂ, ਕੋਠੀਆਂ ਕਾਰਾਂ ਦੀਆਂ। ਇੰਨਾ ਤਾਂ ਸ਼ਾਨੋ ਸ਼ੌਕਤ ਯਾਰ, ਜਿੰਨਾ ਮਰਜ਼ੀ ਕਹੀ ਚਲੋ, ਕੈਪਟਨ ਅਮਰਿੰਦਰ ਸਿੰਘ ਜਿਹੜਾ ਅਸਲ ਰਜਵਾੜਾ ਸੀਗਾ ਜਾਂ ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਜਿਹੜੇ ਅਰਸੇ ਤੋਂ ਰਾਜਨੀਤੀ ਸੀਗੇ, ਇੰਨਾ ਤਾਂ ਇੰਨੀ ਸ਼ਾਨੋ ਸ਼ੌਕਤ, ਇੰਨਾ ਤਾਂ ਅਹ, ਨੰਗਾ ਨਾਚ ਵੀਆਈਪੀ ਕਲਚਰ ਦਾ ਉਹਨਾਂ ਨੇ ਨਹੀਂ ਕੀਤਾ ਜੋ ਹੁਣ ਇਹ ਅਖੌਤੀ ਸੋ ਕਾਲਡ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ। ਪਹਿਲਾਂ ਉਹ ਤੋੜਿਆ ਰੱਜ ਕੇ ਇਹਨਾਂ ਨੇ ਕਲਚਰ, ਫਿਰ ਕਹਿੰਦੇ ਸੀ ਜੀ ਅਸੀਂ ਤਾਂ ਬਿਲਕੁਲ ਦਰੀਆਂ ਵਿਛਾਉਣ ਵਾਲੇ, ਬਿਲਕੁਲ ਸਾਦੇ ਜਿਹੇ ਬੰਦੇ, ਰੇਹੜੀਆਂ ਵਾਲੇ, ਪੈਂਚਰਾਂ ਵਾਲੇ ਲੈ ਕੇ ਆਇਆ ਕਰਾਂਗੇ। ਕਿੱਥੇ ਨੇ ਪੈਂਚਰਾਂ ਵਾਲੇ ਭਗਵੰਤ ਸਿੰਘ ਮਾਨ? ਜਿਹੜੀ ਅੱਠ ਆਪਣੀਆਂ ਲਿਸਟ ਜਾਰੀ ਹੋਈ ਆ, ਉਹਨਾਂ 'ਚ ਕਿਹੜਾ ਪੈਂਚਰ ਵਾਲਾ ਵਾ, ਕਿਹੜਾ ਆਮ ਆਦਮੀ, ਕਿਹੜਾ ਸਾਦਾ ਕਿਸਾਨ ਹੈ, ਕਿਹੜਾ ਦੁਕਾਨਦਾਰ ਹੈ, ਕਿਹੜਾ ਵਰਗ ਦੇ ਲੋਕਾਂ ਨੂੰ ਤੁਸੀਂ ਟਿਕਟਾਂ ਦਿੱਤੀਆਂ? ਕਦੇ ਝਾਤ ਮਾਰ ਕੇ ਇੱਥੇ ਬਸ ਨਹੀਂ। ਹੁਣ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਪੰਜਾਬ 'ਚ ਕਹਿੰਦੇ ਜੇ ਅਸੀਂ ਰੰਗਲਾ ਪੰਜਾਬ ਕਰ ਦਿੱਤਾ, ਕੀ ਐਨਐਸਏ ਲਾ ਕੇ ਆਪਣੇ ਹੀ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜ ਕੇ, ਅਸਾਮ ਭੇਜ ਕੇ, ਉਹਨਾਂ ਦੀ ਨਸਲਕੁਸ਼ੀ ਕਰਕੇ, ਬੀਜੇਪੀ ਦੇ ਬੀਜੇਪੀ ਨੂੰ ਪਲੇਟ ਵਿੱਚ ਰੱਖ ਕੇ, ਕੀ ਇਸ ਨੂੰ ਰੰਗਲਾ ਪੰਜਾਬ ਕਹਿੰਦੇ ਨੇ? ਅੱਜ ਉਹ ਸਾਰਾ ਪਰਿਵਾਰ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਔਰ ਬੁੱਕਣਵਾਲ ਗੁਰਮੀਤ ਸਿੰਘ, ਭਾਈ ਗੁ- ਗੁਰਮੀਤ ਸਿੰਘ ਬੁੱਕਣਵਾਲ ਦੀ ਮਾਤਾ ਸਮੇਤ ਪੰਜਾਹ ਬੰਦੇ ਭੁੱਖ ਹੜਤਾਲ ਤੇ ਜੇਲ੍ਹ ਦੇ ਅੰਦਰ ਤੇ ਬਾਹਰ ਉਹਨਾਂ ਦੀਆਂ ਔਰਤਾਂ ਬੈਠੀਆਂ ਹੋਈਆਂ, ਉਹਨਾਂ ਦੀ ਜਾਨ ਨਿਕਲ ਰਹੀ ਆ, ਪਰ ਭਗਵੰਤ ਮਾਨ ਨੂੰ ਕੋਈ ਫਰਕ ਨਹੀਂਗਾ। ਉਹੀ ਟਿੱਚਰਾਂ, ਉਹੀ ਗੱਲਾਂ ਕਿ ਮਨਪ੍ਰੀਤ ਜਿਹੜਾ ਹੈ ਕਿ ਕੱਲ ਮੈਂ ਟਿੱਚਰ ਤੇ ਮੌਤ ਮੂਹਰੇ ਖੜੀ। ਮਨਪ੍ਰੀਤ ਦੇ ਮੁਤਲਕ ਕਹਿ ਰਿਹਾ ਸੀ ਕਿ ਉਹਦੇ ਹਾਰਟ ਦਾ ਇਸ਼ੂ ਆਇਆ। ਮਤਲਬ ਕਿ ਇਸ ਲੈਵਲ ਤੱਕ ਆਦਮੀ ਗਿਰ ਸਕਦਾ ਯਾਰ। ਜੇ ਕਿਸੇ ਨੂੰ ਆ ਹੀ ਗਿਆ ਕੋਈ ਹਾਰਟ ਦਾ ਇਸ਼ੂ, ਕੱਲ ਨੂੰ ਕਿਸੇ ਨੂੰ ਵੀ ਆ ਸਕਦਾ, ਭਗਵੰਤ ਨੂੰ ਵੀ ਆ ਸਕਦਾ ਵਾ। ਤੇ ਆਪਾਂ ਹਾਰਟ ਦਾ ਕਿਸੇ ਨੂੰ ਪ੍ਰੋਬਲਮ, ਹਾਰਟ ਅਟੈਕ ਹੋਵੇ ਜਾਂ ਉਹਦੇ ਸਟੈਂਟ ਪੈਣ, ਤੇ ਆਪਾਂ ਇਹਦੇ ਤੇ ਵੀ ਮਜ਼ਾਕ ਕਰਨਾ ਕਿਸੇ ਦਾ? ਆ ਐਨਐਸਏ ਲਾ ਕੇ ਜਿਹੜਾ ਇਹਨਾਂ ਨੇ ਸਾਡੇ ਨਾਲ ਧਰੋਹ ਕਮਾਇਆ ਸਿੱਖਾਂ ਦੇ ਨਾਲ, ਇਹਦਾ ਜਵਾਬ ਇਸ ਕਚਹਿਰੀ ਦੇ ਵਿੱਚ ਇਹਨਾਂ ਨੂੰ ਦੇਣਾ ਪਵੇਗਾ। ਬੰਦੀ ਸਿੰਘਾਂ ਦਾ ਮੋਰਚਾ ਲੱਗਾ ਮੋਹਾਲੀ ਦੇ ਵਿੱਚ, ਅਰਸੇ ਤੋਂ ਬੈਠੇ ਹੋਏ ਨੇ, ਜਿਹੜੀਆਂ ਸਜ਼ਾਵਾਂ ਕੰਪਲੀਟ ਕਰ ਚੁੱਕੇ ਨੇ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਕੇਸ ਇਹਨਾਂ ਦੇ ਕੋਲ ਦਿੱਲੀ ਦੀ ਮੁੱਖ ਮੰਤਰੀ ਦੇ ਟੇਬਲ ਦੇ ਉੱਤੇ ਪਿਆ, ਨਥਿੰਗ ਐਟ ਆਲ। ਉਹਨਾਂ ਦੀ ਪਰਵਾਹ ਹੀ ਨਹੀਂ ਕੀਤੀ ਕਿ ਬੰਦੀ ਸਿੰਘ ਵੀ ਕੋਈ ਚੀਜ਼ ਹੈਗੇ ਨੇ। ਉਹ ਸਜ਼ਾਵਾਂ ਕਰ ਚੁੱਕੇ ਨੇ ਪੂਰੀਆਂ। ਇਹਦਾ ਫਰਜ਼ ਬਣਦਾ ਸੀ ਕਿ ਮੈਂ ਬੀਜੇਪੀ ਦੇ ਨਾਲ ਉਹਨਾਂ ਦੀ ਗੱਲ ਪ੍ਰਾਈਮ ਮਿਨਿਸਟਰ ਤੇ ਅਮਿਤ ਸ਼ਾਹ ਦੇ ਨਾਲ ਚੱਕਾਂ। ਕਿਸਾਨੀ ਅੰਦੋਲਨ ਹੋ ਰਿਹਾ ਇੱਕ ਪਾਸੇ, ਸਾਡੇ ਪੰਜਾਬ ਦੇ ਘੱਗਰ ਦਰਿਆ ਦੇ ਪੁਲ ਦੇ ਉੱਤੇ ਸਾਡੀ ਟੈਰੀਟਰੀ ਦੇ ਅੰਦਰ ਵੜ ਕੇ, ਮਤਲਬ ਸਾਡੇ ਸੂਬੇ ਦੇ ਵਿੱਚ ਡਾਕਾ ਮਾਰ ਕੇ ਹਰਿਆਣਾ ਪੁਲਿਸ ਨੇ ਉੱਥੋਂ ਡਰੋਨਾਂ ਰਾਹੀਂ ਸਾਡੇ ਟੇਅਰ ਗੈਸ ਛੱਡ ਕੇ ਤੇ ਸਾਡੇ ਕਿਸਾਨ, ਸੈਂਕੜੇ ਕਿਸਾਨ ਫੱਟੜ ਕੀਤੇ, ਸੀਰੀਅਸਲੀ ਇੰਜਰ ਕੀਤੇ, ਜਰਨਲਿਸਟ ਵੀ ਇੰਜਰ ਹੋਇਆ ਉਹਦੇ 'ਚ। ਸਾਡੇ ਸੈਂਕੜੇ ਟਰੈਕਟਰ ਭੰਨੇ ਹਰਿਆਣਾ ਪੁਲਿਸ ਨੇ ਵੜ ਕੇ, ਗੋਲੀ ਮਾਰ ਕੇ ਸ਼ੁਭ ਕਰਨ ਦੇ ਪਿੱਛੇ ਸਿਰ ਦੇ ਵਿੱਚ ਹਰਿਆਣਾ ਪੁਲਿਸ ਨੇ ਇੱਕ ਨੌਜਵਾਨ ਦੀ ਹੱਤਿਆ ਕਰ ਦਿੱਤੀ। ਦਸ ਦਿਨ ਬਾਅਦ ਐਫ ਆਈ ਆਰ ਦਰਜ ਹੈ, ਜ਼ੀਰੋ ਐਫ ਆਈ ਆਰ ਅਣਪਛਾਤੇ ਬੰਦਿਆਂ ਦੇ ਖਿਲਾਫ। ਇਹੀ ਭਗਵੰਤ ਪਾਰਲੀਮੈਂਟ ਬੋਲਦਾ ਮੈਂ ਸੁਣਿਆ ਕਿ कभी कोई पुलिस भी अनपछाती होती है, कभी पुलिस का नंबर होता है सर्विस, उसका रिवॉल्वर का नंबर होता है, उसके हथियार गिने होते हैं, उसका पुलिस का रिकॉर्ड होता है पुलिस स्टेशन में कितनी गोली चली। ਜਦੋਂ ਬਹਿਬਲ ਕਲਾਂ ਵਿੱਚ ਦੋ ਸਿੱਖ ਮਰੇ ਸੀ ਬਾਦਲ ਦੇ ਟਾਈਮ ਦੇ ਵੇਲੇ, ਉਦੋਂ ਅਣਪਛਾਤੀ ਪੁਲਿਸ ਬਹੁਤ ਮਾੜੀ ਸੀਗੀ, ਤੇ ਹੁਣ ਉਹੀ ਪਰਚਾ ਅਣਪਛਾਤੀ ਪੁਲਿਸ ਤੇ ਭਗਵੰਤ ਮਾਨ ਨੇ ਕੀਤਾ। ਮੈਂ ਤੁਹਾਨੂੰ ਕਿਹੜੀ ਕਿਹੜੀ ਗੱਲ ਸੁਣਾਵਾਂ ਤੇ ਕਿਹੜੀ, ਮੈਂ ਤਾਂ ਵਿਧਾਨ ਸਭਾ ਚੋਂ ਆਮ ਸੌਰੀ ਟੂ ਸੇ ਮੈਂ ਸੈਸ਼ਨ ਅਟੈਂਡ ਹੀ ਨਹੀਂ ਕੀਤਾ, ਕਿਉਂਕਿ ਮੈਂ ਆਪਣੀ ਤੋਹੀਨ ਕਰਾਉਣ ਨਹੀਂ ਜਾਣਾ। ਮੈਂ ਪੂਰਾ ਟਿੱਲ ਲਾ ਲਿਆ, ਚਾਰ ਪੰਜ ਦਿਨ ਜਾ ਕੇ ਦੇਖ ਲਿਆ, ਲੇਕਿਨ ਮੈਨੂੰ ਕਿਸਾਨਾਂ ਦੀ, ਐਨਐਸਏ ਦੀ, ਬੰਦੀ ਸਿੰਘਾਂ ਦੀ ਗੱਲ ਹੀ ਨਹੀਂ ਉਹਨਾਂ ਨੇ ਕਰਨ ਦਿੱਤੀ। ਔਰ ਮੇਰਾ ਬੜਾ ਇੰਪੋਰਟੈਂਟ ਬਿੱਲ ਪੈਂਡਿੰਗ ਹੈ ਉੱਥੇ ਵਿਧਾਨ ਸਭਾ 'ਚ, ਦੇਣਾ ਪਵੇਗਾ ਭਗਵੰਤ ਤੇ ਕੁਲਤਾਰ ਤੁਹਾਨੂੰ ਹਿਸਾਬ ਇੱਕ ਦਿਨ ਉਹ ਦੇਣਾ ਪੈਣਾ ਵਾ, ਜਿਹੜਾ ਮੈਂ ਕਹਿ ਰਿਹਾ ਕਿ ਗੈਰ ਪੰਜਾਬੀਆਂ ਦੇ ਮੁਤਲਕ ਇੱਕ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਗੁਜਰਾਤ ਦੀ ਤਰਜ਼ ਤੇ, ਰਾਜਸਥਾਨ ਦੀ ਤਰਜ਼ ਤੇ ਤੇ ਹੁਣ ਉੱਤਰਾਖੰਡ ਦੀ ਤਰਜ਼ ਤੇ ਇੱਕ ਕਾਨੂੰਨ ਬਣਾਓ ਕਿ ਸਾਡੇ ਪੰਜਾਬ ਦੇ ਵਿੱਚ ਬਾਹਰੋਂ ਆਣ ਕੇ ਲੋਕੀ ਸਾਡੀਆਂ ਨੌਕਰੀਆਂ ਨਾ ਹੜਪ ਲੈਣ, ਸਾਡੇ ਜ਼ਮੀਨ ਦੇ ਮਾਲਕ ਨਾ ਬਣ ਜਾਣ ਇੱਕਦਮ, ਸਾਡੀਆਂ ਸਾਡੇ ਵੋਟਰ ਨਾ ਬਣ ਜਾਣ, ਆਉਣ ਜੀ ਸਦਕੇ ਕੰਮ ਕਰਨ, ਪੈਸੇ ਕਮਾਉਣ ਜਾਣ। ਇਹ ਸਾਰਾ ਸੂਬਿਆਂ ਦੇ ਵਿੱਚ ਪ੍ਰਾਈਮ ਮਿਨਿਸਟਰ ਦੀ ਸਟੇਟ ਵਿੱਚ ਕਾਨੂੰਨ ਬਣਿਆ ਹੋਇਆ। ਔਰ ਮੀਤ ਹੇਅਰ ਕਹਿ ਰਿਹਾ ਸੀਗਾ, ਮੈਂ ਸੁਣ ਰਿਹਾ ਸੀਗਾ ਕਿ ਅਨਪੜ੍ਹ ਲੋਕ ਨੇ ਜਿਹੜੇ ਕਹਿੰਦੇ ਜੀ ਅਸੀਂ ਨੌਕਰੀਆਂ ਤੋਂ ਕਿੱਦਾਂ ਰੋਕ ਸਕਦੇ, ਕਿਉਂਕਿ ਸਰਕਾਰੀ ਨੌਕਰੀ ਜਦੋਂ ਐਡਵਰਟਾਈਜ਼ ਹੁੰਦੀ ਆ ਉਹਦੇ 'ਚ ਇਹ ਪੰਜਾਬ ਬੋਨਾਫਾਈਡ ਦਾ ਜਿਹੜੀ ਸ਼ਰਤ ਹੈ ਕੰਪਲੀਟਲੀ ਕਿ ਇੱਥੇ ਦੀ ਬਾਰ੍ਹਵੀਂ ਹੋਣੀ ਚਾਹੀਦੀ, ਇੱਥੋਂ ਦਾ ਬਸ਼ਿੰਦਾ ਹੋਣਾ ਚਾਹੀਦਾ, ਉਹ ਰੱਖਦੇ ਹੀ ਨਹੀਂਗੇ ਤੇ ਬਾਹਰੋਂ ਆਣ ਕੇ ਉਹ ਲੈ ਜਾਂਦੇ ਨੇ ਨੌਕਰੀਆਂ। ਹਰਿਆਣਾ ਤੁਸੀਂ ਦੇਖੇ ਜੂਨੀਅਰ ਇੰਜੀਨੀਅਰਸ ਦੀ ਇੱਕ ਸੌ ਇਕਾਹਠ ਚੋਂ ਜਿਹੜੀ ਨੌਕਰੀਆਂ ਬਹੁ ਗਿਣਤੀ ਜਿਹੜੀ ਸੀ ਹਰਿਆਣਾ ਰਾਜਸਥਾਨ ਲੈ ਗਿਆ। ਪਹਿਲਾਂ ਬਿਜਲੀ ਬੋਰਡ ਦੀ ਪੀਐਸਪੀਸੀਐਲ ਦੀਆਂ ਹੋਈਆਂ, ਉਸ ਤੋਂ ਪਹਿਲਾਂ ਹੋਰ ਡਿਪਾਰਟਮੈਂਟਸ ਦੀਆਂ ਹੋਈਆਂ, ਤੇ ਬੜੇ ਸ਼ਰਮ ਔਰ ਇਹਦੀ ਲੋਕਾਂ ਨੇ ਇਹਦੀ ਮੀਤ ਹੇਅਰ ਦੀ ਪੁਰਾਣੀ Video ਸ਼ੇਅਰ ਕੀਤੀ ਜਿਹ 'ਚ ਕਹਿੰਦਾ ਸੀ ਅਸੀਂ ਪੰਜਾਬ ਦੇ ਬਾਹਰਲਿਆਂ ਨੂੰ ਪੰਜਾਬ ਦੇ ਵਿੱਚ ਨੌਕਰੀਆਂ ਨਹੀਂ ਲੈਣ ਦਿਆਂਗੇ ਔਰ ਇਹ- ਇਹਦਾ ਪ੍ਰਬੰਧ ਕਰਾਂਗੇ। ਤੇ ਹੁਣ ਪ੍ਰਬੰਧ ਹੋ ਗਿਆ, ਮਿਨਿਸਟਰ ਬਣ ਕੇ ਹੁਣ ਕਹਿੰਦਾ ਜੀ ਅਨਪੜ੍ਹ ਲੋਕ ਕਹਿੰਦੇ ਨੇ, ਮਤਲਬ ਮੈਨੂੰ ਵੀ ਅਨਪੜ੍ਹ ਗਿਣ ਰਿਹਾ ਹੈ ਕਿ ਅਨਪੜ੍ਹ ਲੋਕ ਕਹਿੰਦੇ ਨੇ ਕਿ ਪੰਜਾਬ 'ਚ ਨੌਕਰੀਆਂ ਕਿੱਦਾਂ ਬ- ਬਾਹਰਲਿਆਂ ਨੂੰ ਰੋਕੀਆਂ ਜਾ ਸਕਦੀਆਂ। ਸੌ ਪਰਸੈਂਟ ਰੋਕੀਆਂ ਜਾ ਸਕਦੀਆਂ। ਇਹ ਇਹ ਝੂਠ ਬੋਲ ਰਿਹਾ ਮੀਤ ਹੇਅਰ। ਲਿਓ ਦਿਓ ਸਾਨੂੰ, ਆਹ ਬਿੱਲ ਪਾਸ ਕਰੋ ਤੇ ਆਪਣੇ ਆਪ ਜਦੋਂ ਬੰਦਾ ਪੰਜਾਬ ਦਾ ਬਾਸ਼ਿੰਦਾ ਹੀ ਨਹੀਂ ਬਣ ਸਕਦਾ, ਜ਼ਮੀਨ ਨਹੀਂ ਖਰੀਦ ਸਕਦਾ, ਵੋਟਰ ਨਹੀਂ ਬਣ ਸਕਦਾ, ਤੇ ਫਿਰ ਨੌਕਰੀ ਕਿੱਥੋਂ ਲੈ ਲੂਗਾ ਪੰਜਾਬ ਦੀ? ਔਰ advertisement, why don't you insert that condition ਕਿ ਉਹ ਪੰਜਾਬ ਦਾ ਬੋਨਾਫਾਈਡ ਰੈਜ਼ੀਡੈਂਟ ਹੋਣਾ ਚਾਹੀਦਾ, ਬਾਰ੍ਹਵੀਂ ਪਾਸ ਜਾਂ ਗ੍ਰੈਜੂਏਟ ਜਾਂ ਦਸਵੀਂ ਪਾਸ, ਪੰਜਾਬ ਦੀ ਸਕੂਲ ਐਜੂਕੇਸ਼ਨ ਦਾ ਬੋਰਡ ਦਾ ਸਰਟੀਫਿਕੇਟ ਪਹਿਲਾਂ ਪੇਸ਼ ਕਰੋ। ਕਹਿੰਦੇ ਨੇ ਛੇ ਮਹੀਨੇ ਬਾਅਦ ਚ ਤੁਸੀਂ ਸਰਟੀਫਿਕੇਟ ਲੈ ਲਿਓ, ਆਪੇ ਸਭ ਕੁਝ ਰੁਕ ਸਕਦਾ। ਲੇਕਿਨ ਇਹਨਾਂ ਨੇ ਉਸ ਬਿੱਲ ਨੂੰ ਵੀ ਪਾਸ ਨਹੀਂ ਹੁੰਦਾ ਕਿਉਂਕਿ ਇਹਨਾਂ ਨੂੰ ਕੰਟਰੋਲ ਕਰ ਰਹੇ ਨੇ ਚੱਡਾ ਵਗੈਰਾ ਕੈਂਡੀਡੇਟਸ ਨੇ, ਇਹ ਉਹਨਾਂ ਨੂੰ ਕੰਟਰੋਲ ਕਰ ਰਹੇ ਨੇ।